ਹਾਂਜੀ, ਹਾਂਜੀ।
ਸੁੱਕੀ ਅਫ਼ੀਮ ਹੁੰਦੀ ਸੀਗੀ ਜੀ, ਤੇ ਮੇਰੇ ਪਿਓ ਤੋਂ ਮੈਂ ਚੋਰੀਓਂ ਖਾਂਦਾ ਸੀਗਾ। ਹਾਂਜੀ। ਉਹਦੀ ਆਦਤ ਇਹ ਸੀਗੀ ਜੀ, ਉਹ ਹੱਥ ਨਾਲ ਪੈਸਾ ਨਹੀਂ ਦਿੰਦਾ ਸੀ ਮੇਰਾ ਪਿਓ। ਉਹ ਚੋਰੀਓਂ ਛਪੋਰੀਓਂ ਜਿਵੇਂ ਮਰਜ਼ੀ ਕਰ ਲੈਂਦੇ ਤੇ ਮਤਲਬ ਵੀ ਮੇਰਾ ਇੱਧਰ ਦਾਦਾ ਜੀ ਬੈਠੇ, ਇੱਧਰ ਮੇਰਾ ਬਾਪੂ ਜੀ ਬੈਠੇ ਤੇ ਮੈਂ ਨਿੰਮ ਹੇਠ ਬੈਠਾ ਤੇ ਤਿੰਨ ਗੋਲੀਆਂ ਮੇਰੇ ਐਂ ਐਸੇ ਲੋਟ ਤੇ ਮੇਰੀ ਮਾਂ ਨੇ ਲਿਆ ਕੇ ਚਾਹ ਫੜਾ ਤੀ, ਮੈਂ ਤੇ ਐਂ ਭਰ ਲਈ ਘੁੱਟ।
ਐਡੀ ਗੋਲੀ ਖਾਂਦੇ ਸੀ?
ਐਦੂੰ ਘੱਟ ਰੱਖ ਲਓ ਜੀ। ਹਾਂਜੀ। ਉਹ ਕੁਦਰਤ ਮਾਲਕ ਦੀ, ਐਂ ਗੋਲੀ ਰੁੜ੍ਹ ਗਈ ਜੀ। ਹਾਂ। ਤੇ ਹੁਣ ਕੋਲੇ ਬਾਪੂ ਤੇ ਦਾਦਾ ਬੈਠੇ, ਚੱਕ ਕਿਵੇਂ ਸਕੀਏ ਜੀ? ਹਾਂ। ਉਹਨਾਂ ਦਾ ਵੀ ਡਰ ਸੀਗਾ। ਖਾਂਦੇ ਚੋਰੀਓਂ ਸੀ। ਉਹ ਗੋਲੀ ਰੁੜ੍ਹੀ ਜਾਵੇ ਜੀ ਤੇ ਗੜੱਚ ਦੇ ਕੁੱਕੜ ਨੇ ਚੱਕ ਲਈ। ਕੁੱਕੜ ਨੇ ਚੱਕ ਲਈ ਜੀ ਤੇ ਮੈਂ ਆਖਿਆ ਵੀ ਕੁੱਕੜ ਮਰੂਗਾ। ਮੇਰਾ ਪਿਓ ਆਖੇ ਵੀ ਉਦੋਂ ਨਰਮੇ ਦੇ ਲਾਉਂਦੇ ਹੁੰਦੇ ਚੋਬੇ ਚਾਬੇ ਜੀ। ਬਰਾਨੀ ਚ ਆਖਿਆ ਵੜੇਵੇਂ ਲੈ ਜਾਓ ਤੇ ਤੁਸੀਂ ਲਾ ਆਓ। ਹਾਂ। ਹੁਣ ਮੈਨੂੰ ਐਂ ਵੀ ਕੁੱਕੜ ਮਰੂਗਾ ਤੇ ਇਹ ਸਿੱਟ ਦੇਣਗੇ ਤੇ ਆਪਾਂ ਬਣਾ ਲਾਂਗੇ। ਪਰ ਕੁੱਕੜ ਨੇ ਕਾਹਦਾ ਮਰਨਾ ਸੀ ਜੀ, ਗੇਟ ਨੂੰ ਕਰਾਇਆ ਸੀਗਾ ਨਵਾਂ ਨਵਾਂ ਰੰਗ, ਕਦੇ ਇੱਧਰਲੇ ਕੌਲੇ ਦੇ, ਕਦੇ ਇੱਧਰਲੇ ਕੌਲੇ ਦੇ। ਤੇ ਕੀ ਪੁੱਛਦਾ ਫਿਰ, ਕਣੀਆਂ ਜਿਹੀਆਂ ਪੈਣ ਤੇ ਨਜ਼ਾਰਾ, ਕੁੱਕੜ ਨੂੰ ਘੱਟ ਆਵੇ, ਮੈਨੂੰ ਜ਼ਿਆਦੇ ਆਵੇ। ਹਾਂਜੀ। ਮੈਨੂੰ ਵੀ 2 ਕੁ ਸਾਲ ਹੋਏ ਸੀਗੇ ਵਿਆਹੇ ਨੂੰ ਜੀ, ਤੇ ਮੇਰੇ ਘਰ ਦੀ ਉਦੋਂ ਨਾ।
ਕੁੱਕੜ ਜਿਹੜਾ ਵਾ, ਉਹ ਗੋਲੀ ਨਾਲ ਨਹੀਂ ਮਰਨਾ ਸੀ, ਗੋਲੀ ਬਿਨਾਂ ਮਰ ਗਿਆ ਹੋਣਾ।
ਨਹੀਂ, ਮੈਂ ਤੁਹਾਨੂੰ ਦੱਸਦਾ ਨਾ ਜੀ, ਮਤਲਬ ਮੈਂ ਰੋਜ਼ਾਨਾ ਮਤਲਬ ਮਾੜੀ ਸਿੱਟ ਦਿਆ ਕਰਾਂ, ਗੜੱਚ ਨੇ ਚੱਕ ਲਿਆ ਕਰੇ ਜੀ। ਕੁੱਕੜ ਤਾਂ ਲੱਗ ਗਿਆ। ਹਾਂ। ਲੱਗ ਗਿਆ ਤੇ ਇੱਕ ਦਿਨ ਜੀ ਗੇਟ ਤੇ ਖੜ੍ਹਾ ਤੇ ਉਦੋਂ ਆਹ ਧੂੜਾ ਧਾੜਾ ਜਿਹਾ ਪਾ ਕੇ ਗਾਈਆਂ ਚੋ ਲੈਂਦੀਆਂ ਜੀ ਬੁੜ੍ਹੀਆਂ ਜੀ। ਹਾਂਜੀ। ਮੇਰੇ ਘਰ ਦੀ ਨੇ ਪਾਇਆ ਧੂੜਾ ਜਿਹਾ ਜੀ, ਚੋਣ ਲੱਗੇ, ਕੁੱਕੜ ਨੇ ਉੱਤੋਂ ਮਾਰੀ ਡਾਰੀ ਤੇ ਆ ਕੇ ਗੜੱਚ ਦੇ ਖੁਰਨੀ ਚ। ਘਰਦਿਆਂ ਨੇ ਸਿੱਟੀ ਬਾਲਟੀ ਚੌਂਤਰੇ ਤੇ। ਆਂਹਦੀਆਂ ਕੁੱਕੜ ਹਲਕ ਗਿਆ। ਮੈਂ ਕਿਹਾ ਲੱਗਦਾ ਮੈਨੂੰ ਵੀ ਐ। ਮੈਂ ਕਿਹਾ ਲੱਗਦਾ ਮੈਨੂੰ ਵੀ ਐ। ਕੁਦਰਤ ਮਾਲਕ ਦੀ, ਚੱਲਦਾ ਰਿਹਾ ਐ 25-30 ਦਿਨ ਕੰਮ। ਤੇ ਮੇਰੀਆਂ ਭੈਣਾਂ ਵਿਆਹੀਆਂ ਸੀਗੀਆਂ ਜੀ, ਮੈਨੂੰ ਉੱਧਰ ਘੱਲਤਾ ਤੇ ਮਗਰੋਂ ਕੁੱਕੜ ਤਾਂ ਸਿੱਟ ਗਿਆ। ਹਾਂ।
ਉਹ ਅਫ਼ੀਮ ਤੇ।
ਹਾਂਜੀ, ਲੱਗਿਆ ਪਿਆ ਖੂੰਜੇ ਨਾਲ। ਮੈਂ ਅਜੇ ਉਦੋਂ ਟੈਂਪੂ ਆਉਂਦੇ ਹੁੰਦੇ ਸੀਗੇ, ਕਿਹੜਾ ਆਪਦੀਆਂ ਸਵਾਰੀਆਂ ਸੀਗੀਆਂ ਜੀ। ਉੱਤਰ ਕੇ ਮੈਂ ਆਇਆ ਤੇ ਮੇਰਾ ਪਿਓ ਨਾਲ ਦੀ ਨਾਲ ਮੈਨੂੰ ਆਂਹਦਾ ਵੀ ਕੁੱਕੜਾਂ ਵਾਲੇ ਨੂੰ ਗੱਲ ਕਰ ਲਾ ਵੀ ਉਹਨਾਂ ਨੂੰ ਵੇਚ ਦੇ ਕੁੱਕੜ ਤੇ ਆਪਣੇ ਕੁੱਕੜਾਂ ਨੂੰ ਬਿਮਾਰੀ ਪੈ ਗਈ। ਤੇ ਮੈਂ ਕੀ ਕੀਤਾ ਜੀ?
ਕਿਉਂਕਿ ਆਪਾਂ ਨੂੰ ਏਦਾਂ ਦੇ ਬਾਬੇ ਚਾਹੀਦੇ।
ਸੱਚੀ ਗੱਲ ਹੈ ਜੀ। ਮੈਂ ਮਾਰੀ ਕੁੱਕੜ ਨੂੰ ਵੱਟੀ ਗੋਲੀ, ਉਹਦੇ ਅੰਦਰ ਮਾਰੀ ਤੇ ਕੁੱਕੜ ਨੇ ਜਦੋਂ ਐਂ ਫੂੰਜੇ ਝਾੜੇ, ਮੇਰਾ ਪਿਓ ਆਂਹਦਾ ਕਿ ਲੱਗਦਾ ਤਾਂ ਹੈ। ਮੈਂ ਕਿਹਾ ਲੱਗਦਾ ਕੀ, ਤੂੰ ਬਿੰਦ ਨੂੰ ਬਾਂਗਾਂ ਵੇਖੀਂ ਦਿੰਦਾ। ਮੈਂ ਤਾੜਤਾ ਜੀ, ਉਹਦੇ ਸਿਰਹਾਣੇ ਉੱਤੇ ਦੋ ਇੱਟਾਂ ਰੱਖਤੀਆਂ। ਰਾਤ ਨੂੰ ਦੇ ਬਾਂਗ ਤੇ ਬਾਂਗ, ਦੇ ਬਾਂਗ ਤੇ ਬਾਂਗ। ਮੇਰਾ ਪਿਓ ਆਂਹਦਾ ਕਿ ਭੈਣ ਚੋ ਲੋਕਾਂ ਦੇ ਤੜਕੇ ਬਾਂਗਾਂ ਦਿੰਦੇ ਹੁੰਦੇ ਨੇ, ਆਪਣੇ ਰਾਤ ਨੂੰ ਵੀ ਨਹੀਂ ਹਟਦਾ। ਮੈਂ ਕਿਹਾ ਹੁਣ ਇਹ ਤਾਂ ਐਵੇਂ ਹੀ ਦੇਊਗਾ।
ਕੁੱਕੜ ਤਾਂ ਬਣਾਤਾ ਗੁੱਗੂ ਗਿੱਲ।
ਕਰਦੇ ਕਰਾਉਂਦੇ ਨੂੰ ਜੀ ਸਰਪੰਚਾਂ ਦੇ ਤੜਕੇ ਹਫ਼ਤੇ ਕੁ ਤੋਂ ਚਾਰ ਰੁੜ੍ਹ ਗਏ। ਹਾਂ। ਮੇਰੇ ਪਿਓ ਨੇ ਦੇ ਤੀ ਕਾਰਵਾਈ। ਆਹ ਸਾਡੇ ਵਾਲੇ ਨੂੰ ਪਤਾ ਦਵਾਈ ਦਾ ਤਾਂ। ਉਹ ਆਇਆ ਮੇਰੇ ਦਾਦੇ ਆਂਹਦਾ ਕਿ ਉਹ ਸਾਡੇ ਨੂੰ ਬਿਮਾਰੀ ਪਈ ਖੜ੍ਹੀ ਐ। ਮੈਂ ਕਿਹਾ ਚਾਚਾ, ਜਿਹੜੀ ਬਿਮਾਰੀ ਸਾਡੇ ਕੁੱਕੜ ਨੂੰ ਸੀ, ਉਹ ਤੁਹਾਡੇ ਨੂੰ, ਤੁਹਾਡੇ ਤਾਂ ਮਰਨਗੇ।